ਜਿੰਨੀ ਤੇਰੀ ਸੰਪਤੀ, ਤੇਰੀ ਦੌਲਤ, ਤੇਰੇ ਮਾਲ ਡੰਗਰ ਜਾਂ ਜ਼ਮੀਨ ਦਾ ਵਾਧਾ ਹੋ ਰਿਹਾ ਹੈ, ਓਨਾ ਤੇਰੇ ਧੁਰ ਅੰਦਰ ਹੰਕਾਰ ਪੈਦਾ ਹੋ ਰਿਹਾ ਹੈ ਕਿ ਮੇਰੇ ਕੋਲ ਜਿਤਨਾ ਪਦਾਰਥ ਹੈ, ਇੰਨਾ ਕਿਸੇ ਕੋਲ ਹੈ ਨਹੀਂ। ਜਿੱਥੇ ਬੰਦੇ ਦੇ ਔਗਣਾਂ ਦਾ, ਗੁਨਾਹਾਂ ਦਾ, ਇਹਦੀਆਂ ਗਲਤੀਆਂ ਦਾ, ਇਹਦੇ ਕੀਤੇ ਹੋਏ ਪਾਪਾਂ ਦਾ ਜ਼ਿਕਰ ਕੀਤਾ ਹੈ ਨਾ, ਉੱਥੇ ਗੁਰੂ ਗ੍ਰੰਥ ਸਾਹਿਬ ਨੇ ਨਾਲ ਸੁਮੱਤ ਦਿੱਤੀ ਹੈ, ਬੰਦਿਆ ਜੋ ਕੁਝ ਹੋ ਚੁੱਕਾ ਹੈ ਹੁਣ ਉਹਨੂੰ ਭੁੱਲ ਜਾ, ਅੱਗੋਂ ਵਾਸਤੇ ਆਪਣੀ ਜ਼ਿੰਦਗੀ ਸਹੀ ਕਰ ਲੈ। ਤੇ ਇਹ ਮਤ ਸੋਚੀਂ ਕਿ ਮੈਂ ਨੇਕ ਕਰਮ ਕਰ ਲਏ, ਮੈਨੂੰ ਨਾਮ ਜਪਣ ਦੀ ਕੋਈ ਲੋੜ ਨਹੀਂ। ਜ਼ਮੀਨ ਜਿਤਨੀ ਮਰਜ਼ੀ ਜ਼ਰਖੇਜ਼ ਹੋਵੇ, ਉਹਦੇ ਵਿੱਚ ਬੀਜ ਪਾਇਆਂ ਹੀ ਫਸਲ ਨਿਕਲੇਗੀ। ਕਰਮ ਚੰਗੇ ਮਰਜ਼ੀ ਨੇਕ ਤੂੰ ਕਰ, ਪਰ ਇਹਨਾਂ ਨੇਕ ਕਰਮਾਂ ਨਾਲ ਆਪਣੇ ਅੰਦਰ ਗੁਰੂ ਦੇ ਸ਼ਬਦ ਦਾ ਬੀਜ ਬੀਜ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਬਚਨ ਕਿਹਾ, ਕਹਿਣ ਲੱਗੇ, ਲਾਹੌਰਾ ਸਿਆਂ, ਭਾਈ ਲਾਹੌਰਾ ਸਿੰਘ ਜੀ, ਤੁਸੀਂ ਗੁਰੂ ਕੇ ਸਿੱਖ ਹੋ, ਬਾਣੀ ਦੀਆਂ ਤੁਕਾਂ ਨੂੰ ਤੁਸੀਂ ਆਪਣੇ ਨਿੱਜ ਫਾਇਦੇ ਲਈ ਨਾ ਵਰਤਿਆ ਕਰੋ। ਜਿੰਨੀ ਮਰਜ਼ੀ ਤੂੰ ਸੇਵਾ ਕਰ ਰਿਹਾ, ਜੇ ਪਰਾਏ ਹੱਕ ਹੀ ਖੋਹ ਕੇ ਖਾਈ ਜਾਣਾ ਤੇ ਇਹ ਤੇਰੇ ਅੰਦਰ ਨਾਮ ਕਿੱਥੇ ਵਸਣਾ ਹੈ? ਸਾਰਿਆਂ ਨੇ ਇੱਕ ਜ਼ਬਾਨ ਹੋ ਕੇ ਕਿਹਾ ਵੀ ਬੰਦਾ ਜਿਹੋ ਜਿਹਾ ਅਮਲ ਕਰਦਾ ਹੈ, ਜਿਹੋ ਜਿਹੇ ਕਰਮ ਕਰਦਾ ਹੈ ਨਾ, ਉਹ ਕੁਛ ਹੀ ਅੱਗੇ ਇਹਦੇ ਵਾਸਤੇ ਬਣਿਆ। ਆਹ ਮੇਰੇ ਸੋਨੇ ਦੇ ਗਹਿਣੇ, ਆਹ ਮੇਰਾ ਘਰ, ਆਹ ਮੇਰੇ ਸੂਟ, ਖਿਮਾ ਕਰ ਦਿਓ, ਆਹ ਮੇਰਾ ਪਦਾਰਥ। ਜਿੱਦਣ ਮੌਤ ਨੇ ਆਉਣਾ ਹੈ, ਉਸ ਬਿੱਲੇ ਨੇ ਐਸ ਪਿੰਜਰੇ ਨੂੰ ਤੋੜਨਾ ਹੈ, ਤੇਰੀ ਜਿੰਦ ਰੂਪੀ ਚਿੜੇ ਨੂੰ ਕੱਢ ਕੇ ਲੈ ਜਾਏਗਾ, ਤੇਰੀ ਟੇਬਲ ਦੇ ਉੱਤੇ ਰੋਟੀ ਪਰੋਸੀ ਰੱਖੀ ਜਾਣੀ, ਹੋ ਸਕਦਾ ਉਸੇ ਵਕਤ ਅਟੈਕ ਹੋ ਜਾਏ, ਤੇਰੀ ਮੌਤ ਹੋ ਜਾਏ। ਪਰ ਗੁਰਮੁਖੋ, ਜਿਸ ਦਿਨ ਮੌਤ ਨੇ ਆਉਣਾ ਹੈ, ਜਿੰਨੀ ਮਰਜ਼ੀ ਦੌਲਤ ਇਕੱਠੀ ਕੀਤੀ ਹੋਵੇ, ਉਹਨੇ ਧਨ ਦਾ ਦਰਵਾਜ਼ਾ ਤੋੜ ਦੇਣਾ ਹੈ। ਜਿਸ ਦਿਨ ਮੌਤ ਨੇ ਆਉਣਾ, ਜਿੰਨਾ ਮਰਜ਼ੀ ਸਿਆਣਾ ਬੰਦਾ ਹੋਵੇ, ਉਹਨੇ ਸਿਆਣਪ ਦੇ ਦਰਵਾਜ਼ੇ ਤੋੜ ਦੇਣੇ ਨੇ। ਮੌਤ ਨੇ ਰੁਤਬਿਆਂ ਦੇ ਦਰਵਾਜ਼ੇ ਤੋੜ ਦੇਣੇ ਨੇ। ਮੌਤ ਨੇ ਭੈਣਾਂ ਭਰਾਵਾਂ ਦੇ ਇਕੱਠ ਦੇ ਦਰਵਾਜ਼ੇ ਤੋੜ ਦੇਣੇ ਨੇ। ਸੱਚ ਇਹ ਵੇ ਕਿ ਮੌਤ ਹਰ ਦਰਵਾਜ਼ੇ ਨੂੰ ਤੋੜਦੀ ਏ, ਕੋਈ ਦਰਵਾਜ਼ਾ ਮੌਤ ਨੂੰ ਰੋਕ ਨਹੀਂ ਸਕਦਾ। ਕੁਛ ਨਹੀਂ ਨਾਲ ਜਾਣਾ। ਇਹ ਕੱਪੜੇ, ਇਹ ਧਨ, ਇਹ ਪਦਾਰਥ, ਜੋ ਕੁਝ ਹੈ, ਪਰ ਅੱਜ ਤੱਕ ਇਸ ਦੁਨੀਆ ਵਿੱਚ ਕੋਈ ਵੀ ਬੰਦਾ ਖਾਲੀ ਨਹੀਂ ਗਿਆ। ਧਨ ਨਹੀਂ ਜਾਂਦਾ, ਸਰੀਰ ਨਹੀਂ ਜਾਂਦਾ, ਪਦਵੀ ਨਹੀਂ ਜਾਂਦੀ, ਪਰ ਯਾਦ ਰੱਖਿਓ, ਇਸ ਤਨ ਨੂੰ ਲੈ ਕੇ ਜਿਹੜੇ ਕਰਮ ਕੀਤੇ ਨੇ, ਗੁਣ ਜਾਂ ਔਗਣ ਬੰਦੇ ਦੇ ਨਾਲ ਜ਼ਰੂਰ ਜਾਂਦੇ ਹੁੰਦੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੇਵਲ ਰਾਗੀਆਂ, ਭਾਈਆਂ, ਪ੍ਰਚਾਰਕਾਂ, ਸੰਤਾਂ ਮੰਤਾਂ ਵਾਸਤੇ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੱਚੀ ਇਹ ਵੇ ਕੱਲੀਆਂ ਰੁਤਬੇ ਤੇ ਪਦਵੀਆਂ ਤੇ ਪੈਸੇ ਇਕੱਠੇ ਕਰਨ ਵਾਸਤੇ ਨਹੀਂ। ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਪੂਰੀ ਦੀ ਪੂਰੀ ਮਾਨਵਤਾ ਦਾ ਕਲਿਆਣ ਕਰਦਾ ਹੈ। ਜਿਹੜਾ ਵੀ ਬੰਦਾ ਗੁਰਬਾਣੀ ਨੂੰ ਛਕੇਗਾ, ਜਿਹੜਾ ਬਾਣੀ ਨੂੰ ਪਚਾ ਲਏਗਾ, ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਕਿ ਉਹਦਾ ਉਧਾਰ ਹੋਵੇਗਾ। ਬਾਣੀ ਵੀ ਪੜ੍ਹੀ, ਸੇਵਾ ਵੀ ਕੀਤੀ, ਤੇ ਜੇ ਪਿਆਰਿਓ ਅੱਧਾ ਘੰਟਾ ਰੱਜ ਕੇ ਨਿੰਦਿਆ ਦਾ ਲਾ ਦਿੱਤਾ, ਮੈਨੂੰ ਖਿਮਾ ਕਰ ਦਿਆ ਜੇ, ਉਹ ਇਸ ਤਰ੍ਹਾਂ ਹੋ ਗਿਆ ਕਿ ਜਿਵੇਂ ਬੰਦੇ ਨੇ ਚੰਦਨ ਦੀਆਂ ਲੱਕਾਂ ਇਕੱਠੀਆਂ ਕਰਕੇ ਇੱਕ ਅੱਗ ਦੀ ਤੀਲੀ ਲਾ ਦਿੱਤੀ। ਗੁਰੂ ਗੋਬਿੰਦ ਸਿੰਘ ਅਕਸਰ ਜੀ ਹੱਥ ਨਾਲ ਪਿਆਰ ਨਹੀਂ ਸਨ ਦਿੰਦੇ। ਇਤਿਹਾਸ ਕਹਿੰਦਾ ਮਹਾਰਾਜ ਆਪਣਾ ਤੀਰ ਸਿਰ ਤੇ ਲਾਉਂਦੇ ਹੁੰਦੇ ਸਨ। ਜਦੋਂ ਕਿਸੇ ਬੀਬੀ ਨੇ ਆਉਣਾ, ਆਪਣਾ ਤੀਰ ਸੀਸ ਤੇ ਲਾਣਾ। ਅਸੀਂ ਕਹਿੰਦੇ ਹਾਂ ਦਾਨ ਪੁੰਨ ਬੜੇ ਚੰਗੇ ਕਰਮ ਨੇ, ਦਾਨ ਪੁੰਨ ਤੋਂ ਬਾਅਦ ਵੀ ਸਿਮਰਨ ਕਰ, ਕਿਉਂਕਿ ਜਿੰਨੇ ਤੈਨੂੰ ਦਾਨ ਪੁੰਨ ਕਰਨ ਦੀ ਸਮਰੱਥਾ ਦਿੱਤੀ ਹੈ। ਜੇ ਤੇਰੇ ਕੋਲ ਤਨ ਧਰਤੀ ਹੋਵੇਗਾ, ਨਾਮ ਦਾ ਬੀਜ ਬੀਜੇਗਾ, ਸੰਤੋਖ ਦਾ ਸੁਹਾਗਾ ਫੇਰੇਗਾ, ਵਿਕਾਰਾਂ ਵੱਲੋਂ ਸ਼ਰਮ ਕਰਨ ਦਾ ਪਾਣੀ ਪਾਏਗਾ, ਇਹਦੇ ਵਿੱਚੋਂ ਫਿਰ ਉਹ ਪ੍ਰੇਮ ਪੈਦਾ ਹੋਵੇਗਾ, ਤੇਰਾ ਘਰ ਬਹੁਤ ਅਮੀਰ ਬਣ ਜਾਏਗਾ। ਕਮਲ ਦੇ ਫੁੱਲ ਕੋਲ ਪਾਣੀ ਵੀ ਹੈ, ਚਿੱਕੜ ਵੀ ਹੈ ਤੇ ਜਾਲਾ ਵੀ ਹੈ। ਉਹ ਨਾ ਜਾਲੇ ਦੀ ਪਰਵਾਹ ਕਰਦਾ ਹੈ, ਨਾ ਉਹ ਯਾਦ ਰੱਖੋ ਚਿੱਕੜ ਦੀ ਪਰਵਾਹ ਕਰਦਾ ਹੈ। ਉਹ ਚਿੱਕੜ, ਜਾਲੇ ਤੇ ਪਾਣੀ ਤਿੰਨਾਂ ਤੋਂ ਉੱਪਰ ਉੱਠ ਜਾਂਦਾ ਹੈ। ਜਿਹਦੇ ਉੱਤੇ ਰੱਬ ਦੀ ਕਿਰਪਾ ਹੋਵੇ, ਲੱਖਾਂ ਐਬੀਆਂ ਬੰਦਿਆਂ ਵਿੱਚੋਂ ਵੀ ਨਿਰਲੇਪ।